ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਲੰਚ BOX ਦੀ ਰੈਡੀ ਕਰਨ ਲੱਗੇ ਹਾਂ। ਉਹਦੇ ਵਾਸਤੇ ਅੱਜ ਮੈਂ ਦਿੱਤਾ ਸੀ ਤਨਵੀਰ ਸਿੰਘ ਨੂੰ ਬੇਸਣ ਵਾਲਾ ਚਿਲਾ। ਤੁਸੀਂ ਨੋਨ ਸਟਿਕ ਪੈਨ ਦੀ ਕੋਈ ਲੋੜ ਨਹੀਂ ਹੁੰਦੀ, ਆਰਾਮ ਨਾਲ ਲੋਹੇ ਦੇ ਤਵੇ ਬੜਾ ਵਧੀਆ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਆ, ਕਿਉਂਕਿ ਇਹਦਾ ਪੂਰਾ ਵੀਕ ਜਿਹੜਾ ਇੱਕ ਮਲਟੀਗ੍ਰੇਨ ਦਾ ਚੱਲ ਰਿਹਾ ਸੀ। ਇਸ ਕਰਕੇ ਇਹਨੂੰ ਅੱਜ ਇਹਨੂੰ ਵੈਜ ਪੁਲਾਓ ਤੇ ਇਹਨੂੰ ਪਸੰਦ ਨਹੀਂ ਹੈਗਾ, ਬਟ ਸਬਜ਼ੀਆਂ ਜਿੱਦਾਂ ਉਹ ਪਨੀਰ ਵਗੈਰਾ ਜਿਹੜਾ ਮੈਂ ਰੋਸਟ ਕਰਕੇ ਉਹ ਪਾ ਦਿੰਦੀ ਹੁੰਦੀ ਹਾਂ ਅਤੇ ਆਲੂ ਅਤੇ ਜੀਰਾ ਪਾ ਕੇ ਤੈਨੂੰ ਇਹਦੇ ਨਾਲ ਵੈਜ ਪੁਲਾਓ ਜਿਹੜਾ ਇਹਦਾ ਤਿਆਰ ਕਰ ਦਿੱਤਾ ਸੀ, ਕਿਉਂਕਿ ਸਬਜ਼ੀਆਂ ਇਹਨੂੰ ਜ਼ਿਆਦਾ ਨਹੀਂ, ਸ਼ਿਮਲਾ ਮਿਰਚਾਂ ਵਗੈਰਾ ਜਿਹੜਾ ਪਸੰਦ ਨਹੀਂ ਹੈਗੀਆਂ, ਅਤੇ ਇਹ ਨਾਲੇ ਝਟਪਟ ਬਣ ਜਾਂਦਾ ਹੈ। ਅਤੇ ਦੂਸਰੇ ਲੰਚ BOX 'ਚ ਅਸੀਂ ਪਾ ਤਾ ਜੀ ਦਹੀਂ। ਦਹੀਂ ਨੂੰ ਮੈਂ ਫਰੀਜ਼ ਕੀਤਾ ਹੁੰਦਾ ਜੀ ਉਹਦੇ ਵਿੱਚ ਫਰੀਜ਼ਰ 'ਚ, ਤੋਂ ਫਿਰ 2 ਘੰਟੇ ਤੱਕ ਜਦੋਂ ਤੱਕ ਲੰਚ ਦਾ ਟਾਈਮ ਹੋਣਾ ਹੁੰਦਾ ਉਦੋਂ ਤੱਕ ਜਿਹੜਾ ਨੋਰਮਲ ਟੈਂਪਰੇਚਰ 'ਤੇ ਆ ਜਾਂਦਾ ਹੈ। ਫਿਰ ਪਾਣੀ ਵਗੈਰਾ ਜਿਹੜਾ ਲੀਕ ਹੋਣ ਦੀ ਜਿਹੜੀ ਆ ਦਹੀਂ ਦੇ ਵਿੱਚੋਂ ਜਿਹੜਾ ਚਾਂਸ ਜਿਹੜੇ ਉਹ ਘੱਟ ਹੋ ਜਾਂਦੇ ਨੇ। ਫਿਰ ਇੱਥੇ ਅਸੀਂ ਬਣਾਏ ਜੀ ਪੂੜੀਆਂ। ਪੂੜੀਆਂ 'ਤੇ ਮਤਲਬ ਕਿ ਨੋਰਮਲ ਸਾਰੇ ਬਣਾ ਹੀ ਲੈਂਦੇ ਆ, ਬਟ ਜੇ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਟੇਸਟੀ ਜਿਹੜੀਆਂ ਪੂੜੀਆਂ ਤੁਹਾਡੀਆਂ ਬਣ ਕੇ ਹੋਣਗੀਆਂ ਤਿਆਰ ਜੀ। ਮੈਦਾ ਪਾ ਕੇ ਮੈਂ ਵਿੱਚ ਵੇਸਣ ਪਾਇਆ ਸੀ ਅਤੇ ਵੇਸਣ ਤੋਂ ਥੋੜ੍ਹੀ ਜਿਹੜੀ ਪਾਈ ਸੀ ਸੂਜੀ। ਇਹਦੇ ਨਾਲ ਪੂੜੀਆਂ ਜਿਹੜੀਆਂ ਬਹੁਤ ਹੀ ਫੁੱਲਣਗੀਆਂ, ਪਲੱਸ ਟੇਸਟੀ ਵੀ ਬਣਨਗੀਆਂ। ਔਰ ਜਿਨ੍ਹਾਂ ਨੂੰ ਇਕੱਲਾ ਮੈਦਾ ਵਗੈਰਾ ਜਿਹੜਾ ਉਹ ਜ਼ਿਆਦਾ ਡਾਈਜੈਸਟ ਨਹੀਂ ਹੁੰਦਾ, ਤਾਂ ਉਹ ਇਸ ਤਰੀਕੇ ਨਾਲ ਵਿੱਚ ਵੇਸਣ ਅਤੇ ਸੂਜੀ ਐਡ ਕਰਕੇ ਪੂੜੀਆਂ ਜਿਹੜੀਆਂ ਉਹ ਖਾ ਸਕਦੇ ਜੇ। ਅਤੇ ਇਹਦੇ ਨਾਲ ਬਹੁਤ ਟੇਸਟ ਵੀ ਬਣਦਾ ਆ ਔਰ ਪੂੜੀਆਂ ਪਲੱਸ ਜਿਹੜੀਆਂ ਬਹੁਤ ਹੀ ਫੁੱਲ ਫੁੱਲ ਕੇ ਬਣਦੀਆਂ ਨੇ। ਅਤੇ ਇਹਦੇ ਨਾਲ ਅਸੀਂ ਬਣਾਏ ਸੀ ਜੀ ਚਿੱਟੇ ਚਣੇ। ਅਤੇ ਹਾਂਜੀ, ਵੀਡੀਓ ਨੂੰ ਚੱਲਦੇ ਚੱਲਦੇ ਲਾਈਕ ਜ਼ਰੂਰ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਵੀ ਜ਼ਰੂਰ ਕਰਿਓ। ਔਰ ਨਾਲੇ ਫਸਟ ਟਾਈਮ ਮੇਰੇ ਚੈਨਲ ਨੂੰ ਦੇਖ ਰਹੇ ਹੋ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਹੁਣ ਅਸੀਂ ਇੱਥੇ ਥੋੜ੍ਹਾ ਥੋੜ੍ਹਾ ਗਰਮ ਤੇਲ ਲੈ ਕੇ ਅਤੇ ਮੈਂ ਫਿਰ ਜਿਹੜੀਆਂ ਪੂੜੀਆਂ ਕਰ ਲਈਆਂ ਸੀ ਜੀ ਤਿਆਰ। ਅਤੇ ਇਹਦੇ ਵਾਸਤੇ ਮਤਲਬ ਕਿ ਤੁਸੀਂ ਜਿਹੜਾ ਡੋ
ਉਹ ਬਣੀ ਆ ਉੱਧਰ ਤੇ ਇੱਥੇ ਚੱਲ ਜਾਂਦੇ ਆ।
ਗੁਰੂ ਪਾਤਸ਼ਾਹ ਮਹਾਰਾਜ ਰਹਿਮਤ ਕਰੇ। ਸ਼ਹੀਦ ਸਿੰਘ ਮਹਾਂਪੁਰਸ਼ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਰਹਿਮਤ ਕਰਨ, ਆਪਣੇ ਇਤਿਹਾਸ ਗੁਰੂ ਕੇ ਸ਼ਬਦ ਦੀ ਵਿਚਾਰ ਆਪ ਹੀ ਕਰਵਾ ਲੈਣ। ਸੋ ਸਾਧ ਸੰਗਤ, ਜੋ ਪ੍ਰਕਰਨ ਚੱਲ ਰਿਹਾ ਹੈ ਦਾਰਾ ਸ਼ਿਕੋਹ ਦਾ, ਅਸੀਂ ਰਹਿੰਦੇ ਅੱਗੇ ਦੇ 20